ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ ਵਿੱਚ ਅੱਜ ਰਾਤ 24 ਮਈ ਪੰਜਾਬ ਦੇ ਕਿੰਨਾ ਭਾਗਾਂ ਵਿੱਚ ਹਾਈ ਅਲਰਟ ਜਾਰੀ ਹੋ ਚੁੱਕਾ ਹੈ। ਤੂਫਾਨ, ਭਾਰੀ ਮੀਂਹ, ਇਹਨਾਂ ਜ਼ਿਲ੍ਹਿਆਂ ਵਿੱਚ ਹਾਈ ਅਲਰਟ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਚਲੋ ਅੱਗੇ ਵਧਦੇ ਹਾਂ ਵੀਡੀਓ। ਹੁਣ ਤੁਸੀਂ 24 ਮਈ ਪੰਜਾਬ ਦੇ 9 ਵਜੇ ਦੀਆਂ ਲਾਈਵ ਸਰਟੀਫਿਕੇਟ ਦੇਖ ਸਕਦੇ ਹੋ। ਪੰਜਾਬ ਦੇ ਆਪਣੇ ਲਗਭਗ ਸਾਰੇ ਭਾਗ ਹੀ ਕਵਰ ਹੋ ਚੁੱਕੇ ਹਨ। ਤੁਸੀਂ ਦੇਖ ਸਕਦੇ ਹੋ ਆਪਣੇ ਰੇਨਫਾਲ ਡਾਟਾ ਵਿੱਚ ਤੁਸੀਂ ਦੇਖ ਸਕਦੇ ਹੋ, ਪੰਜਾਬ ਦੇ ਆਪਣੇ ਹੁਣ ਮਾਲਵੇ ਦੇ ਭਾਗਾਂ ਵਿੱਚ ਵੀ ਕਾਫੀ ਮੀਂਹ ਦੇਖਣ ਨੂੰ ਮਿਲਿਆ, ਲੁਧਿਆਣੇ ਦੇ ਲਾਗੇ ਦੇ ਭਾਗਾਂ ਵਿੱਚ ਵੀ ਕਾਫੀ ਮੀਂਹ ਦੇਖਣ ਨੂੰ ਮਿਲਿਆ। ਤੁਸੀਂ ਦੇਖ ਸਕਦੇ ਹੋ ਲਾਈਵ ਸੈਟ ਤੇ ਵੀ ਨਾ। ਬਾਕੀ ਆਪਣੇ ਥੋੜ੍ਹੇ ਥੋੜ੍ਹੇ ਭਾਗ ਸਾਫ਼ ਹੋਣੇ ਵੀ ਸ਼ੁਰੂ ਹੋ ਚੁੱਕੇ ਹਨ। ਤੁਹਾਨੂੰ ਆਪਾਂ ਉਹ ਵੀ ਜ਼ਿਲ੍ਹੇ ਵਾਈਜ਼ ਦੱਸਦੇ ਹਾਂ। ਬਾਕੀ ਤੁਸੀਂ ਇੱਧਰ ਦੇਖ ਸਕਦੇ ਹੋ, ਪੰਜਾਬ ਦੇ ਇਹਨਾਂ ਭਾਗ ਵਿੱਚ ਆਪਣੇ ਇਸ ਵਕਤ ਮੀਂਹ ਦੇਖਣ ਨੂੰ ਮਿਲ ਰਿਹਾ। ਬਾਕੀ ਤੁਹਾਨੂੰ ਆਪਣੀ ਇੱਕ ਵਾਰੀ ਦਿਖਾ ਦਿੰਦੇ ਹਾਂ ਆਪਣੇ ਅਪਡੇਟ ਕਿ ਹਾਈ ਅਲਰਟ ਕਿਹਨਾਂ ਭਾਗਾਂ ਵਿੱਚ ਜਾਰੀ ਹੋਏ ਹਨ ਆਪਣੇ IMD ਵੱਲੋਂ, ਮੌਸਮ ਵਿਭਾਗ ਵੱਲੋਂ। ਆ ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਲੇਟੈਸਟ ਅਪਡੇਟ ਹੈ 8:30 ਵਜੇ ਦੀ। ਪੰਜਾਬ ਦੇ ਆਪਣੇ ਇੱਧਰੋਂ ਅੰਮ੍ਰਿਤਸਰ ਵੱਲੋਂ ਐਂਟਰ ਹੋਇਆ ਸਿਸਟਮ, ਇੱਧਰ ਹੁਣ ਬੱਦਲਵਾਈ ਤੇ ਮੀਂਹ ਹੌਲੀ ਹੌਲੀ ਘਟਦਾ ਜਾਊਗਾ। ਉਹ ਦੇਖੋ ਅੱਧੇ ਘੰਟੇ, ਘੰਟੇ 'ਚ। ਇੱਧਰ ਹੁਣ ਆਪਣੇ ਜਿਹੜੇ ਆਹ ਭਾਗ ਹੋ ਗਏ, ਆਪਣੇ ਲੁਧਿਆਣੇ ਨਾਲ ਭਾਗ ਹੋ ਗਏ, ਮਾਨਸਾ ਦੇ ਭਾਗ ਹੋ ਗਏ। ਆਪਾਂ ਜ਼ਿਲ੍ਹੇ ਵਾਈਜ਼ ਥੋੜ੍ਹੀ ਜਿਹੀ ਗੱਲ ਕਰ ਲੈਂਦੇ ਹਾਂ। ਸੰਗਰੂਰ ਦੇ ਭਾਗ, ਧੂਰੀ, ਨਾਭਾ ਹੋ ਗਿਆ, ਆਪਣੇ ਪਟਿਆਲੇ ਦੇ ਭਾਗ ਹੋ ਗਏ, ਲੁਧਿਆਣੇ ਦੇ ਭਾਗ ਹੋ ਗਏ, ਖੰਨਾ, ਮਲੋਟ, ਫਤਿਹਗੜ੍ਹ ਸਾਹਿਬ, ਜਿਹੜੇ ਆਪਣੇ ਇੱਧਰ ਭਾਗ ਹੋ ਗਏ, ਨਵਾਂ ਸ਼ਹਿਰ ਦੇ ਕਈ ਭਾਗ ਹੋ ਗਏ, ਕਈ ਬਠਿੰਡੇ ਦੇ ਵੀ ਭਾਗ ਹੋ ਗਏ, ਬਾਕੀ ਫਰੀਦਕੋਟ ਦੇ ਲਾਗ, ਮੋਗੇ ਦੇ ਨਾਲ ਲੱਗਦੇ ਭਾਗ ਹੋ ਗਏ। ਇਹਨਾਂ ਵਿੱਚ ਹੁਣ ਆਪਾਂ ਨੂੰ ਜ਼ਿਆਦਾ ਮੀਂਹ ਦੇ ਆਸਾਰ ਹਨ। ਬਾਕੀ ਇੱਧਰ ਆਪਣੇ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਕਪੂਰਥਲੇ ਵੱਲ ਮੀਂਹ ਦੇ ਆਸਾਰ ਥੋੜ੍ਹੇ ਘੱਟ ਚੁੱਕੇ ਹਨ ਹੁਣ, ਤੇ ਆਉਂਦੇ ਕੁਛ ਘੰਟੇ ਜਿੱਧਰੋਂ ਮੌਸਮ ਹੌਲੀ ਹੌਲੀ ਸਾਫ਼ ਹੋਣਾ ਵੀ ਸ਼ੁਰੂ ਹੋ ਜਾਊਗਾ। ਜ਼ਿਆਦਾ ਮੀਂਹ ਦੇ ਆਸਾਰ ਪਈਆਂ ਵਿੱਚ ਤਾਂ ਕਾਫੀ ਤੇਜ਼ ਹਵਾ ਵੀ ਚੱਲ ਸਕਦੀ, 70 ਤੋਂ ਲੈ ਕੇ 80 ਕਿਲੋਮੀਟਰ, ਗੜੇਮਾਰੀ ਵੀ ਜ਼ਰੂਰ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਨੁਕਸਾਨ ਕਾਫੀ ਵੱਡੇ ਪੱਧਰ ਤੇ ਹੈਗਾ। ਸਾਡਾ ਏਰੀਆ ਕਪੂਰਥਲਾ ਹੈ, ਬਹੁਤ ਜ਼ਿਆਦਾ ਹਨੇਰੀ ਦੇਖਣ ਨੂੰ ਮਿਲੀ ਆਪਣੇ 70 ਤੋਂ ਲੈ ਕੇ 80 ਕਿਲੋਮੀਟਰ ਪਰ ਸਪੀਡ ਨਾਲ। ਦਰਖਤਾਂ ਦਾ ਕਾਫੀ ਵੱਡੇ ਪੱਧਰ ਤੇ ਨੁਕਸਾਨ ਦੇਖਣ ਨੂੰ ਮਿਲਿਆ ਤੇ ਲੋਕਾਂ ਦਾ ਵੀ। ਬਾਕੀ ਜਿਹੜੇ ਹੁਣ ਆਹ ਭਾਗ ਰਹਿ ਗਏ ਨੇ, ਇਹਨਾਂ ਵਿੱਚ ਵੀ ਆਉਂਦੇ ਕੁਛ ਘੰਟੇ 'ਚ ਆਪਣੇ ਕਾਫੀ ਹਵਾ, ਤੇਜ਼ ਮੀਂਹ, ਭਾਰੀ ਮੀਂਹ ਵੀ ਦੇਖਣ ਨੂੰ ਮਿਲੂਗਾ ਪੰਜਾਬ ਦੇ ਕਈ ਭਾਗਾਂ ਵਿੱਚ ਹਾਲੇ ਆਉਂਦੇ ਅੱਧੇ ਘੰਟੇ, ਘੰਟੇ 'ਚ। ਬਾਕੀ ਇਹ ਥੋੜ੍ਹੀ ਜ਼ਿਲ੍ਹੇ ਵਾਈਜ਼ ਵੀ ਗੱਲ ਕਰ ਲਈਏ। ਹੌਲੀ ਹੌਲੀ ਬੱਦਲਵਾਈ ਆਪਣੇ ਇਹਨਾਂ ਭਾਗਾਂ 'ਚੋਂ ਸਾਫ਼ ਹੁੰਦੀ ਹੁੰਦੀ ਹੌਲੀ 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 ਸਾਫ਼ ਹੋ ਜੂਗੀ। ਜਿਹੜੇ ਆਪਣੇ ਪੰਜਾਬ ਦੇ ਆਹ ਭਾਗ ਹੋਏ, ਮਾਨਸਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਲੁਧਿਆਣੇ ਦੇ, ਬਰਨਾਲੇ ਦੇ, ਬਠਿੰਡੇ ਦੇ, ਇਹਨਾਂ ਵਿੱਚ ਹਾਲੇ ਅਲਰਟ ਹੈ। ਘੰਟੇ 2 ਘੰਟੇ ਇਹਨਾਂ ਵਿੱਚ ਹਾਲੇ ਮੀਂਹ ਦੇਖਣ ਨੂੰ ਮਿਲੂਗਾ। ਬਾਕੀ ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।